ਕਿ ਸਰ ਹੁਣੇ ਜਸਟ ਤੱਕ ਘਟਾ ਵੀ ਨਹੀਂ ਹੋਇਆ ਇਹ ਇਹ ਮਲਾਜਮਾਂ ਸਾਡ ਨੂੰ ਕਿਹਾ ਵੀ ਇਹ ਇੱਕ ਸਾਡਾ ਇਹ ਪਰਸੋਂ ਰਾਤੀ ਪਤਾ ਨਹੀਂ ਟ੍ਰੇਨ ਚ ਆਏ ਸੀਗੇ ਕੱਲ ਸਵੇਰੇ ਇਹ ਅੱਜ ਸਵੇਰੇ ਸ਼ਾਮ ਗਏ ਸੀਗੇ 6 ਵਜੇ ਦੁਰਗਾ ਮਾਤਾ ਦੇ ਮੰਦਰ ਖਾਣਾ ਖਾ ਕੇ ਆਇਆ ਇੱਥੇ ਰੈਸਟ ਕਰਨ ਲੱਪੇ ਤੇ ਕਹਿੰਦੇ ਸਾਡੀ ਗੁੜੀਆ ਹੈ ਨਹੀਂ ਸੀਗੀ ਦੋਕਸਾਲ ਦੀ ਸੀ ਬੱਚੇ ਨਾਲ ਕਿਹੜਾ ਖੇਡਣ ਲੱਪੇ ਇਹ ਹੁਣ ਜਸਟ ਸਾਡੇ ਕੋਲ ਆਏ ਦੇਖਦੇ ਪਤਾ ਕਰਦੇ ਵੀ ਕਿਦਾਂ ਮਾਮਲਾ ਕੀ ਹੈ ਸੀਸੀਟੀਵੀ ਉੱਥੇ ਚੈੱਕ ਕਰਦੇ ਆ ਸੀਡਬਲਯੂਸੀ ਆਲਾ ਨੂੰ ਪਤਾ ਕਰਦੇ ਆ 얘ਤੇ ਕਿ ਇਹ ਜਿਹੜੇ ਯਾਤਰੀ ਨੇ ਇਹਨਾਂ ਨੂੰ ਕੀ ਅਪੀਲ ਆ ਕਿ ਪਲੇਟਫਾਰਮਾਂ ਤੇ ਰੈਸਟ ਕਰਨ ਨੂੰ ਕਿਉਂ ਦਿੰਦੇ ਆ ਬਿਲਕੁਲ ਸਹੀ ਆ ਤੁਹਾਡੀ ਗੱਲ ਜੀ ਇੱਕ ਇਹ ਸਟੇਸ਼ਨ ਕੋਈ ਫਿਰ ਸਰਾਇ ਤਾਂ ਹੈ ਨਹੀਂ ਹੋ ਜੀ ਸਿਰਫ ਆਪਣਾ ਸਫਰ ਕਰਕੇ ਅਸੀਂ ਜਾਣਾ ਸਾਡੀ ਲੋੜ ਹੈ ਜੇ ਇਸ ਤਰ੍ਹਾਂ ਹੀ ਅਪਾ ਸਟਿੰਗਾਂ ਤੇ ਗਾ ਪਾਉਂਦੇ ਰਹੇ ਤਾਂ ਇਹ ਤਾਂ ਫਿਰ ਆਮ ਪਬਲਿਕ ਦੇ ਜੱਜੜੇ ਨਾਰਮਲ ਯਾਤਰਾ ਕਰਨ ਵਾਲੇ ਉਹਨਾਂ ਨੂੰ ਪ੍ਰੋਬਲਮ ਖੜੀ ਹੋ ਜਾਏਗੀ ਅਸੀਂ ਆਮ ਅਵੇਅਰ ਦੋ ਤਿੰਨ ਵਾਰ ਦਿਨ ਵਿੱਚ ਇਹਨਾਂ ਨੂੰ ਅਵੇਅਰ ਵੀ ਕਰਦੇ ਆ ਵੀ ਸਿਰਫ ਸਟੇਸ਼ਨ ਤੇ ਉਹੀ ਰਹਿਣ ਜਿਨ੍ਹਾਂ ਨੇ ਯਾਤਰੀ ਨੇ ਟ੍ਰੇਨ ਲੈਣੀ ਹੈ ਨਾ ਕਿ ਰੈਸਟ ਕਰੇ ਇੱਥੇ ਆਮ ਕਈ ਦੇਖਿਆ ਗਿਆ ਵੀ ਇੱਥੇ ਅਦਰ ਸਟੇਟ ਦੇ ਪ੍ਰਵਾਸੀ ਆ ਕੇ ਵੀ ਰਹਿਣ ਰਹਿਣ ਅਫਸਰ ਹੁਣੇ ਜਸਟ ਤੱਕ ਘਟਾ ਵੀ ਨਹੀਂ ਹੋਇਆ ਇਹ ਐਵੇਂ ਮੁਲਾਜ਼ਮਾਂ ਨੂੰ ਸਾਡ ਨੂੰ ਕਿਹਾ ਵੀ ਇਹ ਇੱਕ ਸਾਡਾ ਇਹ ਪਰਸੋ ਰਾਤੀ ਪਤਨੇ ਟ੍ਰੇਨ ਚ ਆਏ ਸੀਗੇ ਕੱਲ ਸਵੇਰੇ ਇਹ ਅੱਜ ਸਵੇਰੇ ਸ਼ਾਮ ਗਏ ਸੀਗੇ 6 ਵਜੇ ਦੁਰਗਾ ਮਾਤਾ ਮੰਦਰ ਖਾਣਾ ਖਾ ਕੇ ਆਇਆ ਇੱਥੇ ਰੈਸਟ ਕਰਨ ਲੱਪੇ ਤੇ ਕਹਿੰਦੇ ਸਾਡੀ ਗੁੜੀਆ ਹੈ ਨਹੀਂ ਸੀਗੀ 90 ਸਾਲ ਦੀ ਸੀ ਬੱਚੇ ਨੇ ਕਿਹਨੇ ਖੇਡਣ ਲੱਪੀ ਇਹ ਹੁਣ ਜਸਟ ਸਾਡੇ ਕੋ ਆਏ ਦੇਖਦੇ ਪਾ